ਅੰਮ੍ਰਿਤਸਰ ਦੀ ਸੜਕਾਂ ਦੇ ਚਾਰੇ ਪਾਸੇ ਪੁਲਿਸ ਹੀ ਪੁਲਿਸ। ਚੋਣਾਂ ਨੂੰ ਦੇਖਦੇ ਹੋਏ ਪੁਲਿਸ ਵੱਲੋਂ ਕੱਢਿਆ ਗਿਆ ਫਲਾਇੰਗ ਮਾਰਚ। ਕਿਹਾ ਆ ਸਾਡੀ ਹਰ ਚੌਂਕ ਚੁਰਾਹੇ ਦੇ ਵਿੱਚ ਪੈਨੀ ਨਜ਼ਰ ਹੈਗੀ ਆ ਕਿ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਹੁਣ ਬਦਮਾਸ਼ਾਂ ਦੀ ਖੈਰ ਨਹੀਂ, ਪੁਲਿਸ ਆ ਚੁੱਕੀ ਹੈ ਪੱਬਾਂ ਭਾਰ। ਸੜਕਾਂ ਉੱਤੇ ਨਾਕੇ ਲਗਾ ਕੇ ਲੁਟੇਰਿਆਂ ਚੋਰਾਂ ਦੇ ਵੱਲ ਚੌਕਸੀ ਬਣਾ ਕੇ ਰੱਖ ਰਹੀ ਹੈ ਤਿੱਖੀ ਨਜ਼ਰ, ਤਾਂ ਕਿ ਕੋਈ ਵੀ ਵਾਰਦਾਤ ਨੂੰ ਅੰਜਾਮ ਨਾ ਦੇ ਸਕੇ। ਕੀ ਕਹਿ ਰਹੇ ਨੇ ਪੁਲਿਸ ਦੇ ਵੱਡੇ ਅਧਿਕਾਰੀ, ਆਓ ਜਾਣਦੇ ਹਾਂ। ਬਣੇ ਰਹੋ Supreme Times channel ਦੇ ਨਾਲ।
ਬਾਰੇ ਮਾਰਚ ਬਾਰੇ ਦੱਸਣਾ ਜਰਾ ਥੋੜਾ।
ਜਿਹੜਾ ਅੱਜ ਦਾ ਫਲੈਗ ਮਾਰਚ ਹੈ, ਮਾਨਯੋਗ ਸੀਪੀ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਇਹ ਫਲੈਗ ਮਾਰਚ ਅਸੀਂ ਕੈਰੀ ਕਰ ਰਹੇ ਹਾਂ ਡਿਫਰੈਂਟ ਡਿਫਰੈਂਟ ਪਾਰਟਸ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵਿੱਚ। ਤੇ ਆ ਜਿਹੜਾ ਅਸੀਂ ਫਲੈਗ ਮਾਰਚ ਕਰ ਰਹੇ ਹਾਂ, ਇਲੈਕਸ਼ਨਸ ਕਰਕੇ ਅਸੀਂ ਕਰ ਰਹੇ ਹਾਂ as a confidence building measure.
Sir, Ki message ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਮੈਸੇਜ ਆਹੀ ਦਵਾਂਗੇ ਕਿ ਕੋਈ ਵੀ ਇਲੀਗਲ ਐਕਟੀਵਿਟੀ ਨਾ ਕਰੇ ਤੇ ਜਿਹੜੇ ਕੋਈ ਵੀ ਇਲੀਗਲ ਐਕਟੀਵਿਟੀ ਕਰੇਗਾ, ਜਿਹੜੇ ਟਾਈਪ ਦੀ ਵੀ ਉਹ ਕਰੇਗਾ, ਉਹਨੂੰ ਐਸ ਪਰ ਲਾਅ ਅਸੀਂ ਬੁੱਕ ਕਰਾਂਗੇ।
ਠੀਕ ਹੈ।